ਘਰ ਦੇ ਵਿੱਚੋਂ ਇੱਕ ਗੰਦੀ ਜਿਹੀ ਬਦਬੂ ਆਉਂਦੀ ਤੇ ਲੇਡੀਜ਼ ਦੇ ਨਾਲ ਜਦੋਂ ਗੱਲ ਕਰੀਦੀ ਹੈ ਤਾਂ ਇੱਥੇ ਸ਼ੋਲਡਰਸ ਤੇ weight, legs ਤੇ ਥਾਈਸ ਤੇ ਭਾਰ ਮਹਿਸੂਸ ਹੋਣਾ ਕਿ ਮੇਰੇ ਕੁਝ ਰੱਖਿਆ ਆ। ਇਸ ਤੋਂ ਇਲਾਵਾ ਗੰਦੇ ਸੁਪਨੇ ਆਉਣਾ,
Oh my God.
ਸਰੀਰ ਦਾ ਕੋਈ ਪਾਰਟਿਕੂਲਰ ਅੰਗ ਕਾਲਾ ਹੋਣਾ ਸ਼ੁਰੂ ਹੋ ਜਾਣਾ, ਆਰਥਿਕ ਤੌਰ ਤੇ ਨੁਕਸਾਨ ਤੇ ਨੁਕਸਾਨ,
Your losses are just beginning.
ਹਰ ਵੇਲੇ ਸੁਸਾਈਡ ਦੇ ਖਿਆਲ ਆਉਣੇ। ਜਦੋਂ ਗੰਦੀਆਂ ਸ਼ਕਤੀਆਂ ਲੱਗ ਜਾਂਦੀਆਂ ਵਾ, ਇਸ ਹੱਦ ਤੱਕ ਇਨਸਾਨ ਦੀ ਜ਼ਿੰਦਗੀ ਨੂੰ ਗੰਦਾ ਕਰ ਦਿੰਦੀਆਂ। ਕਿਸੇ ਨੇ ਕਮੈਂਟ ਕੀਤਾ ਸੀ ਵੀ ਜਿੰਨ ਕਿਵੇਂ ਕਿਸੇ ਲੜਕੀ ਦੇ ਨਾਲ ਗਲਤ ਕਰ ਸਕਦੇ ਆ, ਤੇ ਉਹ ਉਹਨਾਂ ਦੇ ਕੋਲ ਤਾਂ ਸਰੀਰ ਹੀ ਨਹੀਂ ਆ।
ਜੇਕਰ ਕਿਸੇ ਘਰ ਦੇ ਉੱਤੇ ਮਲੀਨ ਸ਼ਕਤੀਆਂ ਲਾ ਦਿੱਤੀਆਂ ਜਾਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਹੋਸਟ ਤਮੰਨਾ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਪੋਡਕਾਸਟ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ Ruhani Rahat with DrJagjitJassi ਜੀ।
Ruhani Rahat.
ਸੋ ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜੀਆਂ ਸ਼ਕਤੀਆਂ ਨੇ ਉਹ ਮਲੀਨ ਜਾਂ ਕਹਿ ਸਕਦੇ ਹਾਂ ਕਿ ਗੰਦੀਆਂ ਕਿਸ ਤਰੀਕੇ ਨਾਲ ਹੋ ਜਾਂਦੀਆਂ ਨੇ, ਕਿਉਂਕਿ ਸ਼ਕਤੀ ਨੂੰ ਤਾਂ ਐਜ਼ ਅ ਅਸੀਂ ਪੋਜ਼ਿਟਿਵ ਦੇਖਦੇ ਹਾਂ, ਪਰੰਤੂ ਉਹੀ ਜਿਹੜੀ ਪੋਜ਼ਿਟਿਵਿਟੀ ਆ ਉਹ ਨੈਗੇਟਿਵਿਟੀ ਦੇ ਵਿੱਚ ਕਿੱਦਾਂ ਕਨਵਰਟ ਹੋ ਜਾਂਦੀ ਹੈ। ਇਹ ਗੰਦੀਆਂ ਸ਼ਕਤੀਆਂ ਜੇਕਰ ਮਨੁੱਖੀ ਮਤਲਬ ਮਨੁੱਖੀ ਬਿਰਤੀ ਦੇ ਵਿੱਚ ਐਂਟਰ ਹੁੰਦੀਆਂ ਨੇ ਤਾਂ ਕਿਹੜੇ ਚੇਂਜਸ ਆਉਂਦੇ ਨੇ, ਤੇ ਇਹ ਜਿਹੜੀਆਂ ਸ਼ਕਤੀਆਂ ਨੇ, ਇਹ ਜਿਹੜੀਆਂ ਬੁਰੀਆਂ ਸ਼ਕਤੀਆਂ ਨੇ, ਇਹ ਇਨਸਾਨੀ ਜੀਵਨ ਪਿੱਛੇ ਲੱਗਣ ਦੇ ਕਾਰਨ ਕੀ ਹੁੰਦੇ ਨੇ ਤੇ ਇਹਨਾਂ ਤੋਂ ਬਚਾਅ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਲਵਾਂਗੇ ਸਾਡੇ ਐਕਸਪਰਟ DrJagjitJassi ਜੀ ਦੇ ਕੋਲੋਂ। ਆਓ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਅਕਸਰ ਸਰ ਜਦੋਂ ਸ਼ਕਤੀਆਂ ਦੀ ਗੱਲ ਆਉਂਦੀ ਹੈ ਤਾਂ ਸ਼ਕਤੀਆਂ ਨੂੰ ਅਸੀਂ ਐਜ਼ ਅ ਪੋਜ਼ਿਟਿਵ ਦੇਖਦੇ ਹਾਂ, ਪਰੰਤੂ ਇਹ ਸ਼ਕਤੀਆਂ ਮਲੀਨ ਕਿਉਂ ਹੋ ਜਾਂਦੀਆਂ? ਇਹ ਕਹਿ ਸਕਦੇ ਕਿ ਸ਼ਕਤੀਆਂ ਦਾ ਨੈਗੇਟਿਵ ਹੋਣ ਦਾ ਕਾਰਨ ਕੀ ਹੈ?
ਦੇਖੋ, ਸ਼ਕਤੀ ਜਿਹੜੀ ਆ ਉਹ ਨੈਗੇਟਿਵ ਨਹੀਂ ਹੁੰਦੀ, ਤੇ ਹਰ ਸਿੱਕੇ ਦੇ ਦੋ ਪਹਿਲੂ ਆ, ਪੋਜ਼ਿਟਿਵ ਐਂਡ ਨੈਗੇਟਿਵ।
ਹੂੰ ਜੀ ਹੂੰ
ਇੱਕ ਸ਼ਕਤੀਆਂ ਜਿਹੜੀਆਂ ਪੋਜ਼ਿਟਿਵ ਆ, ਜਿਨ੍ਹਾਂ ਨੂੰ ਆਪਾਂ ਪੂਜਦੇ ਆ, ਉਹ ਵੀ ਸ਼ਕਤੀਆਂ ਨੇ, ਜਿਸ ਤਰ੍ਹਾਂ ਹਨੂੰਮਾਨ ਜੀ ਦੀ ਸ਼ਕਤੀ ਆ, ਮਾਂ ਦੁਰਗਾ ਦੀ ਸ਼ਕਤੀ ਆ, ਮਾਂ ਕਾਲਕਾ ਦੀ ਸ਼ਕਤੀ ਆ, ਲੋਕੀ ਪੂਜਦੇ ਆ, ਉਹ ਪੋਜ਼ਿਟਿਵ ਆ।
ਹੂੰ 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 ਹੂੰ
ਹੁਣ ਇੱਕ ਜਿਹੜੀ ਆਪਾਂ ਗੱਲ ਕਰਨ ਲੱਗੇ ਅੱਜ, ਗੰਦੀਆਂ ਸ਼ਕਤੀਆਂ, ਮਲੀਨ ਸ਼ਕਤੀਆਂ, ਜਦੋਂ ਉਹ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਐਂਟਰ ਹੁੰਦੀਆਂ ਆ, ਕਿਸੇ ਨਾਲ ਲੱਗ ਜਾਂਦੀਆਂ ਆ, ਤਾਂ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ?
ਹੂੰ ਮਲੀਨ ਸ਼ਕਤੀ। ਹੂੰ ਹੂੰ ਹੂੰ
ਕਿੱਦਾਂ ਕਹਿ ਸਕਦੇ ਆ ਵੀ ਇਸ ਇਨਸਾਨ ਦੇ ਨਾਲ ਗੰਦੀ ਸ਼ਕਤੀ ਲੱਗੀ ਹੈ?
ਹੂੰ ਹੂੰ ਹੂੰ
ਇਹਦੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ।
ਹੂੰ
ਸੋ ਜਦੋਂ ਗੰਦੀਆਂ ਸ਼ਕਤੀਆਂ ਇਨਸਾਨ ਦੇ ਨਾਲ ਲੱਗ ਜਾਂਦੀਆਂ ਵਾ, ਉਹਦਾ ਸਭ ਤੋਂ ਪਹਿਲਾ ਲੱਛਣ ਕੀ ਹੁੰਦਾ ਵੀ ਘਰ ਦੇ ਵਿੱਚੋਂ ਇੱਕ ਗੰਦੀ ਜਿਹੀ ਬਦਬੂ ਆਉਂਦੀ ਹੈ।
ਹੂੰ ਹੂੰ
ਕਈ ਵਾਰੀ ਕੰਟੀਨਿਊਸਲੀ ਲਗਾਤਾਰ ਆਉਂਦੀ ਹੈ ਤੇ ਕਈ ਵਾਰੀ ਕੁਝ ਸੈਕਿੰਡ ਦੇ ਲਈ ਆਉਂਦੀ ਹੈ ਤੇ ਚਲੀ ਜਾਂਦੀ ਹੈ।
ਹੂੰ ਹੂੰ ਹੂੰ
ਆਮ ਅ, ਜਦੋਂ ਆਪਾਂ ਉਹਦਾ ਐਨਾਲਿਸਿਸ ਕਰਦੇ ਹਾਂ ਕਿਸੇ ਦਾ, ਤੇ ਕਈ ਵਾਰੀ ਤਾਂ ਇਦਾਂ ਵੀ ਆ ਵੀ ਕਈ ਵਾਰੀ ਕੋਈ ਇਦਾਂ ਆ ਕੇ ਆਫਿਸ ਦੇ ਵਿੱਚ ਆਪਣੀ ਅਪਾਇੰਟਮੈਂਟ ਲਈ ਆਇਆ, ਤਾਂ ਜਿਹੜੀ ਸ਼ਕਤੀ ਉਹਦੇ ਨਾਲ ਆਈ, ਉਹਦੀ ਜਿਹੜੀ ਸਮੈਲ ਆ, ਜਿਹੜੀ ਉਹ ਅ, ਉਹਦੇ ਨਾਲ ਤਾਕਤ ਆਈ, ਅ, ਜਿਹੜੀ ਸ਼ਕਤੀ ਆਈ ਆ, ਜਿਹਦਾ ਸਿਗਰਟ ਦੀ ਸਮੈਲ ਆ, ਤਾਂ ਸੇਮ ਮਤਲਬ ਮੈਨੂੰ ਪੂਰੀ ਸਮੈਲ ਮੇਰੇ ਤੱਕ ਫੀਲ ਹੋਈ।
ਹੂੰ
ਤੇ ਮੈਨੂੰ ਕਹਿਣਾ ਪਿਆ ਉਸ ਬੰਦੇ ਨੂੰ ਜਿਹੜਾ ਨਾਲ ਆਇਆ ਵੀ ਭਾਜੀ, ਤੁਸੀਂ ਸਿਗਰਟ ਪੀ ਕੇ ਆਏ ਹੋ ਜਾਂ ਤੁਸੀਂ ਚੇਨ ਸਮੋਕਰ ਹੋ? ਕਹਿੰਦਾ, ਨਹੀਂ ਜੀ ਭਾਜੀ, ਮੈਂ ਸਿਗਰਟ ਤੇ ਪੀਂਦਾ ਨਹੀਂ। ਪਰ ਬਾਅਦ ਵਿੱਚ ਉਹ ਜਦੋਂ ਐਨਾਲਿਸਿਸ ਉਹਦਾ ਕੀਤਾ ਤੇ ਬਾਅਦ ਵਿੱਚ ਉਹ ਮੰਨਿਆ ਕਿ ਮੈਂ ਵਾਕਈ ਹੀ ਉਸ ਸ਼ਕਤੀ ਨੂੰ ਮੰਨਦਾ ਵਾਂ। ਸੋ ਇੱਕ ਗੰਦੀ ਜਿਹੀ ਸਮੈਲ ਆਉਣੀ ਅ, ਇੱਕ ਫੈਕਟ ਆ ਵੀ ਆਈ ਕੁਝ ਸੈਕਿੰਡ ਲਈ ਆਈ ਤੇ ਚਲੇਗੀ। ਫਿਰ ਇਸ ਤੋਂ ਇਲਾਵਾ ਅ, ਸੁੱਤੇ ਪਿਆਂ ਸਰੀਰ ਤੇ ਦਬਾਅ ਪੈਣਾ, ਜਾਂ ਅ, ਜਿਸ ਤਰ੍ਹਾਂ ਆਮ ਅ, ਜਿੱਦਾਂ ਕਈ ਆ ਕੇ ਦੱਸਦੇ, ਲੇਡੀਜ਼ ਦੇ ਨਾਲ ਜਦੋਂ ਗੱਲ ਕਰੀਦੀ ਹੈ, ਤਾਂ ਇੱਥੇ ਸ਼ੋਲਡਰਸ ਤੇ weight, legs ਤੇ ਥਾਈਸ ਤੇ ਭਾਰ ਮਹਿਸੂਸ ਹੋਣਾ ਕਿ ਮੇਰੇ ਕੁਝ ਰੱਖਿਆ ਆ, ਮੇਰੇ ਕੁਝ ਅਨਸੈਸਰੀ ਮੇਰੇ ਉੱਤੇ ਕੋਈ ਬਰਡਨ ਆ, ਕੋਈ weight ਆ। ਇਹ ਜਿਹੜੀਆਂ ਗੰਦੀਆਂ ਸ਼ਕਤੀਆਂ, ਇਹਨਾਂ ਦੀ ਕੁਛ ਇੱਕ ਪਹਿਚਾਣ ਆ, ਆਪਾਂ ਸਿੰਪਟਮ ਦੱਸ ਰਹੇ ਆ। ਇਸ ਤੋਂ ਇਲਾਵਾ ਗੰਦੇ ਸੁਪਨੇ ਆਉਣਾ, ਅ, ਇੱਕ ਹੁੰਦੇ ਆ ਕੰਟੀਨਿਊਸਲੀ ਲਗਾਤਾਰ ਆਉਣਾ, ਇੱਕ ਹੁੰਦਾ ਵਾ ਕਦੀ ਕਦੀ ਦਿਨ ਛੱਡ ਕੇ ਆਉਣਾ। ਉਹ ਅਲੱਗ-ਅਲੱਗ ਐਂਟੀਟੀਜ਼ ਦਾ ਅਲੱਗ-ਅਲੱਗ ਤਰੀਕਾ ਆ, ਉਹ ਤੋਂ ਆਪਾਂ ਡਾਇਗਨੋਸ ਕਰਦੇ ਆ। ਫਿਰ ਇਸ ਤੋਂ ਇਲਾਵਾ ਚਿਹਰਾ ਕਾਲਾ ਪੈ ਜਾਣਾ। ਫਿਰ ਇਸ ਤੋਂ ਅੱਗੇ ਆ ਜਾਂਦਾ ਵਾ ਵੀ ਚਿਹਰਾ ਕਾਲਾ ਪੈ ਜਾਣਾ, ਇਸ ਤੋਂ ਇਲਾਵਾ ਸਰੀਰ ਦਾ ਕੋਈ ਪਾਰਟਿਕੂਲਰ ਅੰਗ ਕਾਲਾ ਹੋਣਾ ਸ਼ੁਰੂ ਹੋ ਜਾਣਾ, ਜਸਟ ਲਾਈਕ ਫਿੰਗਰ, ਫਿੰਗਰ ਵੀ ਨਹੀਂ, ਸਾਰੀ ਫਿੰਗਰ ਵੀ ਨਹੀਂ, ਜਸਟ ਲਾਈਕ ਆਪਾਂ ਕਹਿ ਸਕਦੇ ਇੱਕ ਪੋਟਾ ਕਾਲਾ ਹੋਣਾ ਸ਼ੁਰੂ ਹੋ ਗਿਆ। ਇਹ ਵੀ ਅਹ, ਜਿਹੜੀ ਗੰਦੀ ਸ਼ਕਤੀ ਦਾ ਪ੍ਰਤੀਕ ਹੈ। ਫਿਰ ਇਸ ਤੋਂ ਇਲਾਵਾ ਅਹ, ਜਿਹੜੀ ਗੱਲ ਆ ਜਾਂਦੀ ਆ ਵੀ ਆਰਥਿਕ ਤੌਰ ਤੇ ਨੁਕਸਾਨ ਤੇ ਨੁਕਸਾਨ। ਸੋਚਿਆ ਵਾ ਵੀ ਇਹਦੇ ਚ ਆਪਾਂ ਅਹ, ਲੱਖ ਰੁਪਏ ਇਨਵੈਸਟਮੈਂਟ ਕੀਤੀ ਆ, ਤਾਂ ਡੈਡ ਸ਼ੋਰ ਆ ਵੀ ਇਹਦੇ ਚ ਸਾਨੂੰ ਇੱਕ ਲੱਖ ਦਾ ਦਸ ਹਜ਼ਾਰ ਬਣੂਗਾ, ਪਰ ਉਹਦੇ ਵਿੱਚ ਵੀ ਲੱਖ ਰੁਪਇਆ ਕਿੱਥੇ ਗਿਆ? ਅ, ਉਹਦਾ ਪ੍ਰੋਫਿਟ ਤੇ ਗੱਲ ਦੂਰ ਦੀ ਰਹਿ ਗਈ, ਲੱਖ ਰੁਪਇਆ ਵੀ ਨਹੀਂ ਲੱਭਦਾ। ਲੱਖ ਦੇ ਉੱਤੇ ਦੋ ਲੱਖ ਕਰਜ਼ਾ ਹੋਰ ਚੜ੍ਹ ਗਿਆ। ਸਮਾਜਿਕ ਤੌਰ ਤੇ ਨੁਕਸਾਨ, ਸਮਾਜ ਦੇ ਵਿੱਚ ਬਹੁਤ ਸੋਹਣੀ ਇੱਜ਼ਤ, ਮਾਨ, ਪ੍ਰਤਿਸ਼ਠਾ, ਚਾਰ ਚੁਫੇਰੇ ਇੱਜ਼ਤ ਬਣੀ ਆ, ਇੱਕਦਮ ਉਹੀ ਲੋਕ ਜਿਹੜੇ ਜਾਂਦਿਆਂ ਨੂੰ ਸਿਰ ਮੱਥੇ ਤੇ ਬਿਠਾਉਂਦੇ ਸੀ, ਉਹ ਸ਼ਕਲ ਵੇਖਣੀ ਵੀ ਪਸੰਦ ਨਹੀਂ ਕਰਨਗੇ।
ਰਿਸ਼ਤੇਦਾਰਾਂ ਦੇ ਨਾਲ ਵਿਦਆਊਟ ਐਨੀ ਰੀਜ਼ਨ ਡਿਸਪਿਊਟ ਪੈਣਾ ਸ਼ੁਰੂ ਹੋ ਜਾਏਗਾ, ਬੋਲ ਚਾਲ ਬੰਦ ਹੋਣੇ ਸ਼ੁਰੂ ਹੋ ਜਾਣਗੇ, ਆਂਢੀ ਗੁਆਂਢੀ ਮੂੰਹ ਮੋੜ ਲੈਣਗੇ। ਇਹ ਗੰਦੀਆਂ ਸ਼ਕਤੀਆਂ ਜਦੋਂ ਲੱਗ ਜਾਂਦੀਆਂ ਕਿਸੇ ਦੇ ਨਾਲ, ਇਹ ਉਹਨਾਂ ਦੀ ਪਹਿਚਾਣ ਦੱਸ ਰਹੇ ਆ। ਫਿਰ ਸਿਗਰਟ ਦੀ ਸਮੈਲ ਆਉਣੀ, ਫਿਰ ਸ਼ਰਾਬ ਦੀ ਸਮੈਲ ਆਉਣੀ, ਇਹ ਕੁਛ ਇੱਕ ਪਾਰਟਿਕੂਲਰ ਸਿੰਪਟਮ ਆ ਵੀ ਇਨਸਾਨ ਘਰ ਦੇ ਵਿੱਚ ਜਦੋਂ ਵੜਦਾ ਤਾਂ ਉਹ ਇੱਕਦਮ ਸੈਡ, ਮੈਨੂੰ ਕੋਈ ਬੁਲਾਓ ਨਾ, ਮੇਰੇ ਲਾਗੋਂ ਪਾਸੇ ਹੋ ਜਾਓ, ਖਲੋਇਓ ਨਾ ਮੇਰੇ ਲਾਗੋਂ। ਬਟ ਉਹੀ ਬੰਦਾ ਜਦੋਂ ਘਰ ਤੋਂ ਬਾਹਰ ਜਾਊਗਾ, ਉਹ ਖੁਸ਼ ਰਹੂਗਾ, ਐਂਡ ਘਰ ਦੇ ਵਿੱਚ ਵੜਦਿਆਂ ਹੀ ਉਹ ਇੱਕਦਮ ਗਹਿਰੀ ਉਦਾਸੀ ਦੇ ਵਿੱਚ ਚਲੇ ਜਾਏਗਾ ਵੀ ਮੈਂ ਘਰ ਤੋਂ ਬਾਹਰ ਭੱਜ ਜਾਵਾਂ, ਮੈਂ ਖਲੋਵਾਂ ਹੀ ਨਾ। ਫਿਰ ਹਰ ਵੇਲੇ ਸੁਸਾਈਡ ਦੇ ਖਿਆਲ ਆਉਣੇ, ਆਤਮ ਹੱਤਿਆ ਦੇ ਖਿਆਲ ਆਉਣੇ ਕਿ ਮੈਂ ਮਰ ਹੀ ਜਾਵਾਂ ਤੇ ਚੰਗਾ ਵਾ। ਹਰ ਵੇਲੇ ਇੱਕੋ ਥੌਟ ਚੱਲਦੇ ਰਹਿਣਾ, ਇਹ ਗੰਦੀਆਂ ਸ਼ਕਤੀਆਂ ਦੀ ਪਹਿਚਾਣ ਹੈ ਜਦੋਂ ਕਿਸੇ ਇਨਸਾਨ ਦੇ ਨਾਲ ਇਹ ਚੀਜ਼ਾਂ ਲੱਗ ਜਾਂਦੀਆਂ ਵਾ। ਇਸ ਤੋਂ ਇਲਾਵਾ ਇੱਕ ਹੋਰ ਗੱਲ ਜਿਹੜੀ ਮੇਨ ਦੱਸਣ ਲੱਗਾ ਵੀ ਉਹ ਨਹਾਉਂਦਾ ਨਹੀਂ, ਜਾਂ ਇਨਸਾਨ ਲੜਕਾ ਜਾਂ ਲੜਕੀ ਜਾਂ ਜੋ ਵੀ ਆ, ਉਹ ਨਹਾਉਣਾ ਛੱਡ ਦਿੰਦਾ ਐਂਡ ਛੇ ਛੇ ਸੱਤ ਸੱਤ ਮਹੀਨੇ ਨਹਾਉਂਦੇ ਹੀ ਨਹੀਂ, ਗੰਦੇ ਹੀ ਕੱਪੜੇ ਪਾਏ। ਐਂਡ ਇਸ ਤੋਂ ਵੀ ਅੱਗੇ ਕਈ ਵਾਰੀ ਆਪਣੇ ਆਪ ਨੂੰ ਬਹੁਤ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਣੇ ਘਰ ਦੇ ਵਿੱਚ ਕੈਦ ਕਰ ਲੈਂਦੇ ਆ ਐਂਡ ਸਾਲ ਸਾਲ ਦੋ ਦੋ ਸਾਲ ਬਾਹਰ ਹੀ ਨਹੀਂ ਨਿਕਲਦੇ, ਐਂਡ ਆਪਣਾ ਹੀ ਉਹ ਕੀ ਉਹਨੂੰ ਕਹਿੰਦੇ ਆ, ਗੂੰ ਮੂਤਰ ਖਾਂਦੇ ਆ। ਜਦੋਂ ਗੰਦੀਆਂ ਸ਼ਕਤੀਆਂ ਲੱਗ ਜਾਂਦੀਆਂ ਵਾ, ਇਸ ਹੱਦ ਤੱਕ ਇਨਸਾਨ ਦੀ ਜ਼ਿੰਦਗੀ ਨੂੰ ਗੰਦਾ ਕਰ ਦਿੰਦੀਆਂ। ਸੋ ਇਹ ਇੱਕ ਪਹਿਚਾਣ ਆ। ਨਹਾਉਣਾ ਨਹੀਂ, ਕੱਪੜੇ ਨਹੀਂ ਬਦਲਨੇ, ਹਰ ਇੱਕ ਨਾਲ ਲੜਨਾ, ਹਰ ਵੇਲੇ ਬਸ ਲੜਾਈ ਝਗੜੇ ਤੇ ਉਤਾਰੂ ਰਹਿਣਾ, ਮੈਨੂੰ ਕੋਈ ਬੁਲਾਵੇ ਨਾ, ਬਿਨਾਂ ਗੱਲ ਤੋਂ ਹਾਈਪਰ ਹੋ ਜਾਣਾ, ਇਹ ਸਾਰੀਆਂ ਗੰਦੀਆਂ ਸ਼ਕਤੀਆਂ ਦੀ ਪਹਿਚਾਣ ਹੈ।
ਪਾਰਟਿਕੂਲਰ ਮੰਨ ਲਓ ਜੇ ਅਸੀਂ ਲੇਡੀਜ਼ ਦੀ ਗੱਲ ਕਰੀਏ, ਔਰਤਾਂ ਦੀ ਗੱਲ ਕਰੀਏ, ਤਾਂ ਔਰਤਾਂ ਦੇ ਉੱਤੇ ਪਾਰਟਿਕੂਲਰ ਕਿਹੜੇ ਸਿੰਪਟਮ ਦੇਖਣ ਨੂੰ ਮਿਲਦੇ ਆ ਜਦੋਂ ਉਹਨਾਂ ਦੇ ਉੱਤੇ ਮਤਲਬ ਬੁਰੀਆਂ ਸ਼ਕਤੀਆਂ ਲੱਗ ਜਾਂਦੀਆਂ ਨੇ?
ਦੇਖੋ, ਮੇਨ ਤਾਂ ਚੀਜ਼ ਹੁੰਦੀ ਆ ਇੱਕ ਤਾਂ ਨੀਲ ਪੈਣੇ ਬਾਡੀ ਦੇ ਉੱਤੇ।
ਹੂੰ ਹੂੰ ਹੂੰ
ਤਿੰਨ ਤਰ੍ਹਾਂ ਦੇ ਨਿਸ਼ਾਨ ਹੁੰਦੇ ਆ, ਨੀਲੇ, ਲਾਲ ਜਾਂ ਕਾਲੇ। ਉਹ ਅਲੱਗ-ਅਲੱਗ ਐਂਟੀਟੀਜ਼ ਦਾ ਅਲੱਗ-ਅਲੱਗ ਆ, ਬਟ ਬਾਡੀ ਦੇ ਉੱਤੇ ਇਹ ਚੀਜ਼ਾਂ ਪੈਣੀਆਂ। ਫਿਰ ਸਕ੍ਰੈਚਸ ਆਉਣਾ, ਜਿੱਦਾਂ ਨਹੁੰਦਰਾਂ ਵੱਜਣੀਆਂ, ਫਿਰ ਗੰਦੇ ਸੁਪਨੇ ਆਉਣਾ। ਹੁਣ ਇੱਕ ਆਪਣਾ ਕਿਸੇ ਨੇ ਕਮੈਂਟ ਕੀਤਾ ਸੀ ਵੀ ਜਿੰਨ ਕਿਵੇਂ, ਆਪਣਾ ਮੈਂ ਕਮੈਂਟ ਦਾ ਜਵਾਬ ਦੇਣ ਲੱਗਾ, ਜਦੋਂ ਆਪਾਂ ਜਿੰਨ ਵਾਲੀ ਵੀਡੀਓ ਪਾਈ ਆ ਤਾਂ ਉਹਦੇ ਵਿੱਚ ਆਪਣਾ ਕਿਸੇ, I think ਪਤਾ ਨਹੀਂ ਕੋਈ ਲੇਡੀ ਦਾ ਹੀ ਆ ਕਮੈਂਟ ਵੀ ਜਿੰਨ ਕਿਵੇਂ ਕਿਸੇ ਲੜਕੀ ਦੇ ਨਾਲ ਗਲਤ ਕਰ ਸਕਦੇ ਆ, ਤੇ ਉਹ ਉਹਨਾਂ ਦੇ ਕੋਲ ਤਾਂ ਸਰੀਰ ਹੀ ਨਹੀਂ ਆ। ਫਿਰ ਉਹ ਗੱਲ ਕੀ ਆ ਵੀ ਐਨਰਜੀ ਮਹਿਸੂਸ ਹੋਣਾ। ਹੁਣ ਹਵਾ ਆ, ਹਵਾ ਨੂੰ ਆਪਾਂ ਦੇਖ ਥੋੜੀ ਸਕਦੇ, ਮਹਿਸੂਸ ਕਰ ਸਕਦੇ ਐਨਰਜੀ ਹੈ ਨਾ, ਐਨਰਜੀ ਨੂੰ ਮਹਿਸੂਸ ਕਰ ਸਕਦੇ ਹਾਂ।
ਹਾਂ। ਹਾਂਜੀ,
ਅੱਗ ਆ, ਅੱਗ ਨੂੰ ਫੜੋਗੇ ਤੇ ਪਤਾ ਲੱਗੂਗਾ ਵੀ ਇਹ ਗਰਮ ਆ, ਸੇਕ ਆ। ਵੈਸੇ ਸਾਹਮਣੇ ਅੱਗ ਬਲਦੀ ਪਈ ਤੇ ਆਪਾਂ ਨੂੰ ਕੁਛ ਸਾਨੂੰ ਪਤਾ ਥੋੜੀ ਲੱਗਣਾ ਵੀ ਇਹ ਗਰਮ ਹੈ ਕਿ ਠੰਡੀ ਹੈ। ਕੁਛ ਨਾ ਕੁਛ ਉਹਦੇ ਨੇੜੇ ਜਾਓਗੇ ਫੇਰ ਹੀ ਉਹ ਸੇਕ ਦਊਗੀ ਨਾ। ਇਦਾਂ ਹੀ ਉਹ ਐਨਰਜੀਜ਼ ਆ, ਕਿਉਂਕਿ ਉਹਨਾਂ ਦੇ ਕੋਲ ਅਗਨੀ ਤੱਤ ਆ। ਜਦੋਂ ਉਹ ਗਲਤ ਕੰਮ ਕਰਦੇ ਆ ਤਾਂ ਪਾਰਟਿਕੂਲਰ ਜਿਹਦੇ ਨਾਲ ਹੁੰਦਾ ਉਹਨੂੰ ਆਪਣੇ ਆਪ ਪਤਾ ਲੱਗ ਜਾਂਦਾ ਵਾ ਕਿ ਇਹ ਵਾਕਈ ਹੀ ਮੇਰੇ ਨਾਲ ਇਹ ਗਲਤ ਹੋ ਰਿਹਾ ਵਾ।
ਉਹ ਲੇਡੀਜ਼ ਦੇ ਉੱਤੇ ਸਿੰਪਟਮ ਜਿਹੜੇ ਉਹ ਸ਼ੋਅ ਹੁੰਦੇ ਆ। ਫਿਰ ਜਦੋਂ ਉਹਨਾਂ ਸਵੇਰੇ ਉੱਠਣਾ ਵਾ ਤੇ ਆਪਣਾ ਬਾਡੀ ਦੇ ਵਿੱਚ ਐਨਰਜੀ ਲੈਵਲ ਜਿਹੜਾ ਬਿਲਕੁਲ ਜ਼ੀਰੋ ਡਾਊਨ। ਜਦੋਂ ਸਵੇਰੇ ਇਨਸਾਨ ਉੱਠਦਾ, ਬਿਲਕੁਲ ਫਰੈਸ਼ ਹੁੰਦਾ, ਤਾਂ ਉਹ ਬਿਲਕੁਲ ਇੰਜ ਲੱਗਣਾ ਕਿ ਜਿੱਦਾਂ ਮੈਂ ਪਤਾ ਨਹੀਂ ਕਿੰਨਾ ਕੁ ਕੰਮ ਕਰਕੇ ਆਈ ਆ, ਕਿ ਮੈਂ ਟੁੱਟਾ ਵਾ ਸਰੀਰ ਸਾਰਾ। ਉਹਨਾਂ ਨੂੰ ਉੱਠਣ ਦੇ ਉੱਤੇ ਆਪਣੀ ਨਾਰਮਲ ਰੂਟੀਨ ਦੇ ਵਿੱਚ ਆਉਂਦੇ ਆਉਂਦੇ ਹੀ ਦੋ ਤੋਂ ਤਿੰਨ ਘੰਟੇ ਲੱਗ ਜਾਂਦੇ। ਸਾਰਾ ਦਿਨ ਉੱਠਣਾ ਨਹੀਂ, ਲੱਤਾਂ ਧੂ ਧੂ ਕੇ ਤੁਰਨਾ, ਹਰ ਵੇਲੇ ਥੱਕੇ ਥੱਕੇ ਰਹਿਣਾ, ਥਕਾਵਟ ਰਹਿਣੀ, ਇਹ ਕੁਛ ਇੱਕ ਜਿਹੜੇ ਗੰਦੀਆਂ ਸ਼ਕਤੀਆਂ ਦੀ ਪਹਿਚਾਣ ਹੈ ਜਿਹੜੀ ਲੇਡੀਜ਼ ਦੇ ਉੱਤੇ ਖਾਸ ਕਰਕੇ ਚੱਲਦੀਆਂ। ਪੇਟ 'ਚ ਲਗਾਤਾਰ ਦਰਦ ਰਹਿਣੀ, ਧੁੰਨੀ ਦੇ ਆਲੇ ਦੁਆਲੇ ਦਰਦ ਰਹਿਣੀ, ਹਰ ਵੇਲੇ ਕੰਟੀਨਿਊਸਲੀ ਦਰਦ ਰਹਿਣੀ, ਇਹ ਲੇਡੀਜ਼ ਦੇ ਉੱਤੇ ਖਾਸ ਕਰਕੇ ਵੀ ਜਿੱਥੇ ਆਪਾਂ ਟੈਸਟ ਵੀ ਸਾਰੇ ਕਰਾਉਂਦੇ ਆ, ਡਾਕਟਰਸ ਕੋਲ ਵੀ ਜਾਂਦੇ ਆ, ਮੈਡੀਕਲ ਟੈਸਟ ਵੀ ਸਾਰੇ ਠੀਕ ਆ, ਰਿਪੋਰਟਸ ਸਾਰੀਆਂ ਨਾਰਮਲ ਆ, ਡਾਕਟਰ ਕਹਿੰਦੇ ਕੁਝ ਹੈ ਹੀ ਨਹੀਂ। ਇਹ ਇਹ ਉਹ ਵਾਲਾ ਪੱਖ ਆ।
ਮਤਲਬ ਬੇਸਿਕਲੀ ਅਸੀਂ ਇਹ ਸਿੰਪਟਮ ਉਹ ਦੱਸ ਰਹੇ ਹਾਂ ਕਿ ਜੇਕਰ ਤੁਹਾਨੂੰ ਇਹ ਸਾਰੇ ਸਿੰਪਟਮਸ ਲੱਗਣ ਕਿ ਤੁਹਾਡੇ ਵਿੱਚ ਹੈ ਜਾਂ ਤੁਹਾਡੇ ਘਰ ਦੇ ਵਿੱਚ ਹੈਗੇ ਨੇ, ਤਾਂ ਸਮਝ ਲਿਓ ਕਿ ਮਲੀਨ ਸ਼ਕਤੀਆਂ ਨੇ ਤੁਹਾਡਾ ਘੇਰਾ ਪਾ ਲਿਆ ਹੋਇਆ।
ਹਾਂ, ਗੰਦੀਆਂ ਸ਼ਕਤੀਆਂ ਦਾ ਪਹਿਰਾ ਲੱਗਾ ਆ।
ਲੱਗਾ ਆ, ਠੀਕ ਆ। ਸੋ ਬੇਸਿਕਲੀ ਇਹ ਜਿਹੜੀਆਂ ਮਲੀਨ ਸ਼ਕਤੀਆਂ ਜਾਂ ਗੰਦੀਆਂ ਸ਼ਕਤੀਆਂ ਕਹਿ ਸਕਦੇ ਆ, ਇਹ ਲੱਗਣ ਦੇ ਕਾਰਨ ਕਿਹੜੇ-ਕਿਹੜੇ ਹੁੰਦੇ ਨੇ?
ਗੰਦੀਆਂ ਸ਼ਕਤੀਆਂ ਜਿਹੜੀਆਂ ਉਹ ਕਈ ਤਰੀਕਿਆਂ ਦੇ ਨਾਲ ਲੱਗ ਜਾਂਦੀਆਂ।
ਹੂੰ ਹੂੰ ਹੂੰ
ਜਿਸ ਤਰ੍ਹਾਂ ਆਪਾਂ ਇਹਦੇ ਬਾਰੇ ਪਿੱਛੇ ਪੋਡਕਾਸਟ ਜਿਹੜਾ ਆਪਾਂ ਹੁਣ ਇਸ ਤੋਂ ਪਹਿਲਾਂ ਪਾਰਟ ਇਹਦਾ ਕੀਤਾ, ਉਹਦੇ ਵਿੱਚ ਆਪਾਂ ਡਿਟੇਲ ਦੱਸੀ ਆ। ਚੁਰਾਹੇ ਤੋਂ ਲੱਗ ਜਾਂਦੀਆਂ, ਦਰਖਤਾਂ ਤੋਂ ਲੱਗ ਜਾਂਦੀਆਂ, ਅਹ ਜਿਹੜੇ ਆਪਾਂ ਫੁੱਲ ਤਾਰਨ ਜਾਂਦੇ ਆ ਘਾਟ, ਉਹਨਾਂ ਤੋਂ ਲੱਗ ਜਾਂਦੀਆਂ, ਅਹ ਜਿੱਥੇ ਆਪਾਂ ਆਪਣਾ ਉਤਾਰਾ ਕਰਾਉਣ ਜਾਂਦੇ ਆ।
ਹੂੰ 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 ਹੂੰ
ਜਿੱਦਾਂ ਮੈਂ ਹਨੂੰਮਾਨ ਜੀ ਦਾ ਬਾਲਾ ਜੀ ਧਾਮ ਬਾਰੇ ਗੱਲ ਕੀਤੀ, ਗਏ ਆਪਾਂ ਉਤਾਰਾ ਕਰਾਉਣ ਆ, ਪਰ ਉਹਨਾਂ ਦੇ ਰੂਲ ਰੈਗੂਲੇਸ਼ਨ ਨੂੰ ਫੋਲੋ ਨਹੀਂ ਕੀਤਾ, ਉੱਥੋਂ ਵੀ ਉਹ ਚੀਜ਼ਾਂ ਲੱਗ ਜਾਂਦੀਆਂ। ਫਿਰ ਇਸ ਤੋਂ ਇਲਾਵਾ ਸ਼ਮਸ਼ਾਨੀ ਸ਼ਕਤੀਆਂ, ਅਹ ਜਿਹੜੇ ਆ ਸ਼ਮਸ਼ਾਨ ਸਾਧਨਾ ਕਰਦੇ ਆ, ਅਹ ਮਸਾਨ ਖਵਾਤਾ, ਕਿਸੇ ਨੂੰ ਕੁਝ ਪਿਆਤਾ, ਕੋਈ ਡੋਲ ਬਣਾਤੀ, ਇਹਨਾਂ ਚੀਜ਼ਾਂ ਦੇ ਨਾਲ ਇਹ ਸ਼ਕਤੀਆਂ ਜਿਹੜੀਆਂ ਉਹ ਅਹ ਇਨਸਾਨੀ ਜ਼ਿੰਦਗੀ ਦੇ ਵਿੱਚ ਦਾਖਲ ਹੋ ਜਾਂਦੀਆਂ ਤੇ ਉਹਨਾਂ ਨੂੰ ਆਪਣਾ ਉਹਨਾਂ ਦੀ ਪਕੜ ਦੇ ਵਿੱਚ ਇਨਸਾਨੀ ਸਰੀਰ ਆ ਜਾਂਦਾ ਹੈ।
ਹੂੰ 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 ਬੇਸਿਕਲੀ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਜਿਹੜੇ ਨਾਰਮਲ ਫੈਮਿਲੀਜ਼ ਦੇ ਲੋਕ ਆ, ਉਹਨਾਂ ਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਉਹ ਜਾਂ ਤਾਂ ਬਾਬਿਆਂ ਦੇ ਕੋਲ ਚਲੀ ਜਾਂਦੀ ਆ ਜਾਂ ਤਾਂ ਦਵਾਈਆਂ 'ਚ ਚਲੀ ਜਾਂਦੀ ਆ।
ਹੂੰ ਹੂੰ ਬਿਲਕੁਲ।
ਇਦਾਂ ਕਿਉਂ?
ਤੰਤਰ ਕਰਕੇ।
ਹੂੰ ਹੂੰ
ਜਦੋਂ ਅਹ, ਅਹ, ਗਲਤ ਅਹ, ਜਦੋਂ ਪਤਾ ਤੇ ਉਦੋਂ ਲੱਗਦਾ ਵਾ ਵੀ ਜਦੋਂ ਵਾਪਰਦੀ ਆ।
ਹੂੰ ਹੂੰ
ਹੁਣ ਜਿਹਨੂੰ ਦਰਦ ਆ ਪਤਾ ਤੇ ਉਹਨੂੰ ਲੱਗਣਾ ਵਾ, ਜਿਹਦੇ ਘਰ ਦੇ ਉੱਤੇ ਵਾਪਰ ਰਹੀ ਆ, ਜਿਹਨੂੰ ਪੀੜ ਆ, ਕੋਈ ਦੁੱਖ ਆ, ਕੋਈ ਬਿਮਾਰੀ ਆ, ਤੇ ਨੈਚੁਰਲੀ ਗੱਲ ਆ ਉਹ ਤਾਂ ਜਾਊ।
ਹੂੰ ਕਹਿੰਦੇ ਨਾ, ਜੋ ਤਨ ਲਾਗੇ ਸੋ ਤਨ ਜਾਣੇ,
ਕੌਣ ਜਾਣੇ ਪੀੜ ਪਰਾਈ। ਹੁਣ ਉਹ ਜਿਹਨੂੰ ਪੀੜ ਆ ਪਤਾ ਤਾਂ ਉਹਨੂੰ ਆ, ਜਿਹਦੇ ਘਰ ਅੱਗ ਲੱਗੀ ਆ ਪਤਾ ਤੇ ਉਹਨੂੰ ਆ।
ਹੂੰ
ਫਿਰ ਉਹ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਬਾਬਿਆਂ ਦੀ ਭੇਟ ਚੜ ਜਾਂਦੀ ਹੈ।
ਹੂੰ
ਹੁਣ ਹਮੇਸ਼ਾ ਜਦੋਂ ਵੀ ਕਿਸੇ ਜਗ੍ਹਾ ਦੇ ਉੱਤੇ ਜਾਂਦੇ ਹੋ, ਜਿਹੜੇ ਮੇਰੇ ਕੋਲ ਵੀ ਆਉਂਦੇ ਆ ਲੋਕ, ਬਹੁਤ ਦੁਖੀ ਆਉਂਦੇ ਆ।
ਹੂੰ
ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਕਿ ਜਦੋਂ ਵੀ ਤੁਸੀਂ ਆਉਂਦੇ ਹੋ, ਉਦੋਂ ਆਪਣੇ ਯਕੀਨ ਨੂੰ ਪੱਕਾ ਕਰਕੇ ਤੁਰੋ, ਵਿਸ਼ਵਾਸ ਨੂੰ ਪੱਕਾ ਕਰਕੇ ਤੁਰੋ, ਜਿੱਦਾਂ ਕਹੀਏ ਉਦਾਂ ਫੋਲੋ ਕਰੋ ਤੇ ਨਿਕਲ ਜਾਓਗੇ ਚਿੱਕੜ ਦੇ ਵਿੱਚੋਂ।
ਹੂੰ ਹੂੰ ਹੂੰ
ਤੇ ਜਿਨ੍ਹਾਂ ਨੇ ਫੋਲੋ ਕੀਤਾ, ਉਹਨਾਂ ਨੂੰ ਅੱਜ ਬਾਬਾ ਜੀ ਨੇ ਖੁਸ਼ੀਆਂ ਦਿੱਤੀਆਂ, ਰਹਿਮਤਾਂ ਵੀ ਦਿੱਤੀਆਂ। ਬਾਬਾ ਫਰੀਦ ਸਾਹਿਬ ਦੀ ਕਿਰਪਾ ਨਾਲ ਆਉਂਦੇ ਆ, ਧੰਨਵਾਦ ਵੀ ਕਰਕੇ ਜਾਂਦੇ ਆ। ਉਹਨਾਂ ਦਾ ਧੰਨਵਾਦ ਆ, ਮੇਰਾ ਨਹੀਂ।
ਹੂੰ
ਪਰ ਮੇਨ ਮੁੱਦਾ ਕੀ ਆ ਜਾਂਦਾ ਵਾ ਵੀ ਯਕੀਨ ਦੇ ਉੱਤੇ ਤੁਰੋ, ਯਕੀਨ ਨੂੰ ਪਰਪੱਕ ਕਰਕੇ ਤੁਰੋ, ਫੇਰ ਹੀ ਉਸ ਚਿੱਕੜ ਦੇ ਵਿੱਚੋਂ ਨਿਕਲਿਆ ਜਾਣਾ ਵਾ, ਨਹੀਂ ਤੇ ਨਹੀਂ।
ਹੂੰ ਹੂੰ ਸੋ ਮੰਨ ਲਓ ਕਿ ਜੇ ਇਸ, ਅ, ਕਿਸੇ ਇਨਸਾਨ ਦੇ ਉੱਤੇ ਮਲੀਨ ਸ਼ਕਤੀਆਂ ਜਿਹੜੀਆਂ ਉਹਨਾਂ ਦਾ ਪਹਿਰਾ ਆ ਚੁੱਕਿਆ ਆ ਜਾਂ ਕਿਸੇ ਘਰ ਦੇ ਉੱਤੇ ਮਲੀਨ ਸ਼ਕਤੀਆਂ ਨੇ ਆਪਣਾ ਧਾਵਾ ਬੋਲ ਦਿੱਤਾ ਆ, ਤਾਂ ਉਸ ਚੀਜ਼ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ?
ਹੂੰ ਉਸ ਚੀਜ਼ ਤੋਂ ਛੁਟਕਾਰਾ ਜਾਂ ਤਾਂ ਕੋਈ ਪ੍ਰਮਾਤਮਾ ਦਾ ਭਗਤ ਉਹ ਦਵਾ ਸਕਦਾ।
ਹੂੰ ਹੂੰ
ਚੰਗੀਆਂ ਐਨਰਜੀਜ਼ ਨੂੰ ਫੋਲੋ ਕਰੋ।
ਹੂੰ
ਅਹ ਜਿੱਦਾਂ ਮੈਂ ਬਾਰ-ਬਾਰ ਹਰ ਪੋਡਕਾਸਟ ਦੇ ਵਿੱਚ ਗੱਲ ਕਹਿੰਦਾ ਵਾਂ ਵੀ ਹਨੂਮਾਨ ਜੀ ਦੀ ਐਨਰਜੀ ਬਹੁਤ ਸੋਹਣੀ ਐਨਰਜੀ ਹੈ, ਉਹਨੂੰ ਫੋਲੋ ਕਰੋ।
ਹੂੰ
ਮੰਗਲਵਾਰ ਦੇ ਮੰਗਲਵਾਰ ਹਨੂਮਾਨ ਜੀ ਦੇ ਮੰਦਿਰ ਜਾਣਾ ਸ਼ੁਰੂ ਕਰੋ, ਸ਼ਨੀਵਾਰ ਕਾਲਕਾ ਦੇ ਮੰਦਿਰ ਜਾਣਾ ਸ਼ੁਰੂ ਕਰੋ।
ਹੂੰ
ਜੇ ਸਿੱਖੀਜ਼ਮ ਦੇ ਵਿੱਚ ਤੁਸੀਂ ਬਲੀਵ ਕਰਦੇ ਹੋ ਤੇ ਤੁਸੀਂ ਬਾ- ਬਾਬਾ ਦੀਪ ਸਿੰਘ ਜੀ ਦੀ ਐਨਰਜੀ ਨੂੰ, ਗੁਰੂ ਨਾਨਕ ਸਾਹਿਬ ਦੀ ਐਨਰਜੀ ਨੂੰ ਫੋਲੋ ਕਰੋ ਤੇ ਉਹ ਕਰਦੇ ਆ ਪ੍ਰੋਟੈਕਸ਼ਨ, ਕਾਫੀ ਹੱਦ ਤੱਕ ਪ੍ਰੋਟੈਕਸ਼ਨ ਦਿੰਦੇ ਆ।
ਹੂੰ
ਫਿਰ ਉਹ ਰਾਹ ਵੀ ਦਿਖਾਉਂਦੇ ਆ ਇਹਨਾਂ ਚੀਜ਼ਾਂ ਤੋਂ ਬਚਾਉਣ ਦਾ, ਤੁਹਾਨੂੰ ਬਚਾਉਂਦੇ ਵੀ ਆ, ਸੇਫ ਵੀ ਕਰਦੇ ਆ। ਜਿਸ ਦਾ ਸਾਹਿਬ ਡਾਢਾ ਹੋਏ ਤੇ ਉਸ ਨੂੰ ਮਾਰ ਨਾ ਸਕੇ ਕੋਈ।
ਹੂੰ
ਜਿਹਦਾ ਮਾਲਕ ਡਾਢਾ ਆ, ਜਿਹਦਾ ਆਪਣੇ ਮਾਲਕ ਦੇ ਉੱਤੇ ਯਕੀਨ ਬੁਲੰਦ ਆ, ਉਹਦਾ ਵਾਲ ਵਿੰਗਾ ਹੋ ਹੀ ਨਹੀਂ ਸਕਦਾ।
ਹੂੰ ਹੂੰ
ਪਰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਮਜ਼ਬੂਤ ਕਰੀਏ, ਆਪਣੇ ਯਕੀਨ ਨੂੰ ਮਜ਼ਬੂਤ ਕਰੀਏ ਤੇ ਪੱਥਰ ਦੇ ਵਿੱਚੋਂ ਵੀ ਰੱਬ ਮਿਲ ਸਕਦਾ ਵਾ। ਬਾਕੀ ਜੇ ਨਹੀਂ ਯਕੀਨ ਤਾਂ ਫਿਰ ਤਾਂ ਰੱਬ ਸਾਹਮਣੇ ਖਲੋ ਕੇ ਵੀ ਤੁਹਾਡੇ ਨਾਲ ਗੱਲਾਂ ਕਰੀ ਜਾਵੇ, ਤੁਹਾਨੂੰ ਤਾਂ ਵੀ ਵਿਸ਼ਵਾਸ ਨਹੀਂ ਹੋਣਾ।
ਤੇ ਬੇਸਿਕਲੀ ਅਸੀਂ ਇਹ ਗੱਲ ਕੀਤੀ, ਤੁਸੀਂ ਸਿੰਪਟਮ ਦੱਸੇ ਸੀਗੇ ਮਲੀਨ ਸ਼ਕਤੀ ਦੇ, ਤੁਸੀਂ ਤੇ ਇਨਸਾਨੀ ਸਿੰਪਟਮ ਦੱਸੇ ਸੀ ਕਿ ਜਦੋਂ ਕਿਸੇ ਇਨਸਾਨ ਦੇ ਉੱਤੇ ਮੰਨ ਲਓ ਕਿ ਅ, ਮਲੀਨ ਸ਼ਕਤੀਆਂ ਆ ਜਾਂਦੀਆਂ ਨੇ ਤੇ ਉਹਦੇ ਅੰਦਰ ਕਿਹੜੇ-ਕਿਹੜੇ ਬਦਲਾਵ ਆ ਜਾਂਦੇ ਆ ਤੇ ਔਰਤਾਂ 'ਚ ਕਿਹੜੇ-ਕਿਹੜੇ ਬਦਲਾਵ ਆਉਂਦੇ ਆ। ਪਰੰਤੂ ਜੇਕਰ ਕਿਸੇ ਘਰ ਦੇ ਉੱਤੇ ਮਲੀਨ ਸ਼ਕਤੀਆਂ ਲਾ ਦਿੱਤੀਆਂ ਜਾਣ, ਉਹ ਘਰ ਦੇ ਵਿੱਚ ਕੀ ਕੀ ਬਦਲਾਵ ਆਉਣਗੇ?
ਸਭ ਤੋਂ ਪਹਿਲਾਂ ਘਰ ਦੀ ਬਰਕਤ ਉੱਡ ਜਾਏਗੀ।
ਹੂੰ
ਘਰ ਦੇ ਸਾਰੇ ਜੀ ਕਮਾਈ ਕਰਦੇ ਹੋਣਗੇ, ਪਤਾ ਨਹੀਂ ਲੱਗੂਗਾ ਪੈਸਾ ਕਿੱਥੇ ਗਿਆ।
ਹੂੰ ਹੂੰ
ਦੂਜੀ ਗੱਲ ਕਿ ਚੰਗਾ ਭਲਾ ਕੰਮਕਾਰ ਕਰਦਾ ਕੋਈ ਵੀ ਘਰ ਦਾ ਕੋਈ ਪਾਰਟਿਕੂਲਰ ਇਨਸਾਨ ਇੱਕਦਮ ਗਲਤ ਟਰੈਕ ਤੇ ਚਲਾ ਜਾਏਗਾ, ਇੱਕਦਮ ਕੰਮਕਾਰ ਤੋਂ ਮੁਨੱਕਰ ਹੋ ਜਾਏਗਾ, ਇੱਕਦਮ ਨਸ਼ਿਆਂ ਦੇ ਰਾਹ ਪੈ ਜਾਏਗਾ।
ਹੂੰ ਹੂੰ ਹੂੰ
ਚੰਗਾ ਭਲਾ ਕੰਮਕਾਰ ਕਰਦਾ ਅਹ ਇੱਕਦਮ ਕੰਮ ਤੋਂ ਇਨਕਾਰੀ, ਐਂਡ ਇਹ ਗੰਦੀਆਂ ਸ਼ਕਤੀਆਂ ਦੇ ਕਰਕੇ ਹੀ ਉਸ ਇਨਸਾਨ ਦੀ ਸੁਸਾਇਟੀ ਗਲਤ ਹੋ ਜਾਏਗੀ, ਗਲਤ ਲੋਕਾਂ ਦੇ ਸੰਪਰਕ ਵਿੱਚ ਚਲਾ ਜਾਏਗਾ, ਨਸ਼ਿਆਂ ਦੇ ਰਾਹ ਪੈ ਜਾਏਗਾ।
ਹੂੰ
ਲੋਕ ਕਹਿੰਦੇ ਆ ਵੀ ਅੱਜ ਕੱਲ ਆ ਦੂਜਾ ਡਰੱਗਸ ਦਾ ਬੜਾ ਫੈਲਿਆ ਵਾ।
ਹੂੰ ਹੂੰ
ਹੁਣ ਉਹਦਾ ਇੱਕ ਪੱਖ ਜਿਹੜਾ ਵਾ ਸਮਾਜਿਕ ਆ, ਇੱਕ ਪੱਖ ਰੂਹਾਨੀਅਤ ਆ।
ਹੂੰ ਹੂੰ
ਹੁਣ ਉਹਦੇ ਵਿੱਚ ਇਹ ਆ ਵੀ ਜਦੋਂ ਕਿਸੇ ਇਨਸਾਨ ਦੇ ਨਾਲ ਗਲਤ ਸ਼ਕਤੀ ਲੱਗ ਜੇਗੀ, ਉਸ ਵੇਲੇ ਵੀ ਉਹ ਨਸ਼ਿਆਂ ਦੇ ਰਾਹ ਪੈ ਜਾਊਗਾ।
ਹੂੰ
ਉਸ ਵੇਲੇ ਵੀ ਜਿੰਨੇ ਕਦੀ ਜ਼ਿੰਦਗੀ ਦੇ ਵਿੱਚ ਸ਼ਰਾਬ ਨੂੰ ਹੱਥ ਨਹੀਂ ਲਾਇਆ, ਉਹ ਫਿਰ ਸਾਰਾ ਦਿਨ, ਦਿਨ ਤੋਂ ਲੈ ਕੇ ਰਾਤ ਤੱਕ ਅਲਕੋਹਲਿਕ ਹੋ ਜਾਂਦੇ, ਦਿਨ ਤੋਂ ਲੈ ਕੇ ਰਾਤ ਤੱਕ ਸ਼ਰਾਬ ਪੀਂਦੇ ਆ। ਬਿਨਾਂ ਵਜ੍ਹਾ ਤੋਂ ਘਰ 'ਚ ਲੜਾਈ ਹੁੰਦੀ ਹੈ, ਵਿਦਆਊਟ ਐਨੀ ਰੀਜ਼ਨ। ਮਾਰ ਦਿਓ, ਮਾਰ ਦਿਓ, ਕੱਢ ਦਿਓ, ਮੈਂ ਨਹੀਂ ਰਹਿਣਾ, ਤੂੰ ਨਹੀਂ ਰਹਿਣਾ, ਤੂੰ ਨਹੀਂ ਰਹਿਣਾ, ਮੈਂ ਨਹੀਂ ਰਹਿਣਾ। ਸਾਰਾ ਦਿਨ ਘਰ 'ਚ ਕਲਹ ਕਲੰਦਰ ਚੱਲਦਾ ਰਹਿੰਦਾ। ਤਲਾਕ।
Without any reason.
Without any reason ਤਲਾਕ, ਬਿਨਾਂ ਵਜ੍ਹਾ ਤੋਂ ਤਲਾਕ। ਚੰਗਾ ਭਲਾ ਲਵ ਮੈਰਿਜ ਹੋਈ, ਐਡਾ ਸੋਹਣਾ ਘਰ ਪਰਿਵਾਰ, ਐਡੇ ਸੋਹਣੇ ਬੱਚੇ, ਵਿਦਆਊਟ ਐਨੀ ਰੀਜ਼ਨ ਲੜਕੀ ਕਹਿ ਦੇਗੀ ਮੈਂ ਰਹਿਣਾ ਹੀ ਨਹੀਂ, ਜੋ ਮਰਜ਼ੀ ਕਰ ਲਾ। ਮੁੰਡਾ ਕਹਿ ਲੂਗਾ ਮੈਂ ਰੱਖਣੀ ਨਹੀਂ, ਜੋ ਮਰਜ਼ੀ ਕਰ ਲਾ। ਮਤਲਬ ਇੰਨਾ ਐਕਸਟ੍ਰੀਮ ਲੈਵਲ ਦੇ ਉੱਤੇ ਕਲੇਸ਼ ਘਰ ਦੇ ਵਿੱਚ ਹੁੰਦਾ ਆ, ਮਰਨ ਮਰਾਉਣ ਤੇ ਉਤਾਰੂ ਹੋ ਜਾਂਦੇ ਆ ਦੋ ਚਾਰ ਮਿੰਟ ਦੇ ਵਿੱਚ ਹੀ, ਜਿੱਥੇ ਇਹ ਸ਼ਕਤੀਆਂ ਦਾਖਲ ਹੋ ਜਾਂਦੀਆਂ। ਹੈ ਤਾਂ ਕੁਝ ਵੀ ਨਹੀਂ ਆ, ਐਨਰਜੀ ਆ, ਪੋਜ਼ਿਟਿਵ ਆ, ਨੈਗੇਟਿਵ ਆ। ਪੋਜ਼ਿਟਿਵ ਆਏਗੀ, ਪੋਜ਼ਿਟਿਵ ਵਿਚਾਰ ਦੇਗੀ, ਪੋਜ਼ਿਟਿਵ ਵਿਚਾਰ ਆਉਣਗੇ, ਇਹ ਪਰਿਵਾਰ 'ਚ ਪਿਆਰ ਆ, ਹੈਨਾ? ਅਹ ਕੀ ਕਹਿੰਦੇ ਹੁੰਦੇ ਆ ਵੀ ਪਤੀ ਪਤਨੀ ਦੇ ਵਿੱਚ ਕਿਹੜਾ ਪਿਆਰ ਹੁੰਦਾ ਵਾ, ਵੀ ਤੈਨੂੰ ਤਾਪ ਚੜੇ ਮੈਂ ਹੂੰਗਾ ਤੇ ਤੇਰੀ ਮੇਰੀ ਇੱਕ ਜਿੰਦੜੀ। ਗਾਣਾ ਸੁਣਿਆ ਸਾਰਿਆਂ ਨੇ?
ਜੀ।
ਉਹ ਪਿਆਰ ਹੁੰਦਾ ਵਾ ਵੀ ਇੱਕ ਨੂੰ ਪੀੜ ਹੁੰਦੀ ਆ ਤਾਂ ਦੂਜੇ ਨੂੰ ਤਕਲੀਫ ਹੋ ਰਹੀ ਆ, ਹੈਨਾ?
ਜੀ
ਉਹ ਇਹੋ ਜੀ ਇਹੋ ਜਿਹਾ ਪਿਆਰ ਆਪਸ ਦੇ ਵਿੱਚ ਜਿਹੜਾ ਹੁੰਦਾ ਆ, ਉਹ ਜਦੋਂ ਇਹ ਸ਼ਕਤੀਆਂ ਐਂਟਰ ਹੋ ਜਾਂਦੀਆਂ, ਹੈ ਤਾਂ ਹਵਾ ਹੀ ਆ, ਜਦੋਂ ਐਂਟਰ ਹੋ ਜਾਂਦੀਆਂ ਫਿਰ ਇੱਕ ਦੂਜੇ ਦੀ ਸ਼ਕਲ ਵੇਖਣੀ ਵੀ ਪਸੰਦ ਨਹੀਂ ਕਰਦੇ। ਮੇਰੇ ਕੋਲ ਰੋਜ਼ ਕੇਸ ਆਉਂਦੇ ਆ।
ਹੂੰ ਹੂੰ ਹੂੰ। ਕੋਈ ਰੀਸੈਂਟ ਕੇਸ ਦੱਸ ਸਕਦੇ ਹੋ ਕਿ ਜਿੱਥੇ ਮਲੀਨ ਸ਼ਕਤੀਆਂ ਨੇ ਆਪਣਾ ਘਰ ਕਰ ਲਿਆ ਤੇ ਉਹ ਰਿਸ਼ਤੇ ਤਾਰ-ਤਾਰ ਹੋ ਗਏ ਵਿਦਆਊਟ ਐਨੀ ਰੀਜ਼ਨ?
ਇੱਕ ਆ ਕੇਸ ਆਇਆ ਵਾ, ਥੋੜੇ ਦਿਨ ਹੋਏ ਆ, ਅਹ ਮੇਰੇ ਖਿਆਲ ਅਮ, ਕੈਨੇਡਾ ਤੋਂ ਆ। ਮੈਂ ਹੁਣ ਕੰਟਰੀ ਬਦਲ ਕੇ ਹੀ ਨਾਂ ਦਊਂਗਾ, ਮੈਂ ਕੰਟਰੀ ਦਾ ਨਾਮ ਹੀ ਨਹੀਂ ਦੇਣਾ ਚਾਹੁੰਦਾ ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਕਦੀ ਕੇਸ ਲੋਕਾਂ ਅੱਗੇ ਡਿਸਕਲੋਜ਼ ਕਰਾਂ ਜਿਹੜੇ ਆਪਾਂ ਹੱਲ ਕੀਤੇ ਆ।
ਜੀ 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 ਜੀ
ਤੇ ਮੈਂ ਕਦੀ ਵੀ ਕਿਸੇ ਦੀ ਆਇਡੈਂਟੀਟੀ ਜ਼ਾਹਰ ਨਹੀਂ ਕੀਤੀ, ਬਟ ਕੇਸ ਨੂੰ ਵੀ ਮੈਂ ਦੱਸਦਾ ਟੂਕ ਮਾਤਰ, ਕਿਉਂਕਿ ਮੈਂ ਔਨ ਕੈਮਰਾ ਲਿਆ ਕੇ ਲੋਕਾਂ ਨੂੰ ਉਹ ਦੱਸਣਾ ਨਹੀਂ ਚਾਹੁੰਦਾ ਵੀ ਆਹ ਵੇਖੋ ਜੀ, ਆਹ ਵੀ ਠੀਕ ਹੋਇਆ, ਆਹ ਵੀ ਠੀਕ ਹੋਇਆ, ਆਹ ਵੀ ਠੀਕ ਹੋਇਆ।
ਜੀ
ਜਿਹੜਾ ਠੀਕ ਹੋਇਆ ਉਹ ਉਹਦੀ ਸੱਚਾਈ ਪਰਮਾਤਮਾ ਜਾਣਦਾ ਹੈ। ਬਾਬਾ ਫਰੀਦ ਸਾਹਿਬ ਦੇ ਕੋਲ ਪੂਰਾ ਰਿਕਾਰਡ ਹੈ ਉਹਦਾ।
ਹੂੰ
ਆਸਟ੍ਰੇਲੀਆ ਤੋਂ ਕੇਸ ਆ ਇੱਕ, ਆਪਣਾ ਕੈਨੇਡਾ ਤੋਂ ਕੇਸ ਆ ਇੱਕ ਮੇਰੇ ਕੋਲ, ਤੇ ਉਹ ਲੜਕੀ ਬਹੁਤ ਵਧੀਆ, ਅਹ, ਚੰਗੀ ਡੀਸੈਂਟ ਫੈਮਿਲੀ, ਐਜੂਕੇਟਡ ਫੈਮਿਲੀ।
ਹੂੰ
ਤੇ ਮੈਨੂੰ ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਵੀ ਯਕਦਮ ਅਹ, ਕੁੜੀ ਅਹ, ਲੜਕੀ ਜਿਹੜੀ ਆ ਉਹ ਨੂੰਹ ਉਹਨਾਂ ਦੀ ਬਾਰਾਂ ਤੇਰਾਂ ਸਾਲ ਵਿਆਹ ਨੂੰ ਹੋਏ, ਇੱਕਦਮ ਹਾਈਪਰ, ਵਿਦਆਊਟ ਐਨੀ ਰੀਜ਼ਨ ਉਹਨੇ ਰਾਤ ਨੂੰ ਕੋਈ ਇੱਕ ਦੋ ਵਜੇ ਨਾਲ ਅਹ, ਆਪਣਾ ਖਲੋ ਕੇ ਉੱਚੀ ਉੱਚੀ ਬੋਲਣ ਲੱਗ ਪਈ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਪੁਲਿਸ ਸੱਦ ਲਈ ਐਂਡ ਬਹੁਤ ਜ਼ਿਆਦਾ ਬੁਰਾ ਹਾਲ।
ਹੂੰ ਹੂੰ ਹੂੰ
ਹਰ ਇੱਕ ਨੂੰ ਉਹਨੇ ਅਬਿਊਜ਼ਿਵ ਲੈਂਗੁਏਜ ਜਿਹੜੀ ਉਹ ਯੂਜ਼ ਕੀਤੀ।
ਹੂੰ
ਫਿਰ ਉਹਨਾਂ ਨੇ ਜਦੋਂ ਮੇਰੇ ਨਾਲ ਕੰਟੈਕਟ ਕੀਤਾ ਤੇ ਫਿਰ ਉਹਦਾ ਆਪਾਂ ਟ੍ਰੀਟਮੈਂਟ ਸਟਾਰਟ ਕੀਤਾ।
ਹੂੰ
ਉਹਨੂੰ ਅੱਜ ਟ੍ਰੀਟਮੈਂਟ ਸਟਾਰਟ ਕੀਤੇ ਨੂੰ ਕੋਈ ਮੇਰੇ ਖਿਆਲ ਚਾਰ ਪੰਜ ਮਹੀਨੇ ਤੋਂ ਉੱਪਰ ਹੋ ਚੱਲੇ, ਬਟ ਉਹਦੇ ਵਿੱਚ ਪੰਜ ਮਹੀਨਿਆਂ ਤੋਂ ਉੱਪਰ ਆਪਣੀ ਜਿਹੜੀ ਸਕਸੈਸ ਰੇਟ ਆ, ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਨੱਬੇ ਪਰਸੈਂਟ ਤੋਂ ਪਲੱਸ ਆ ਅੱਜ।
ਹੂੰ ਹੂੰ।
ਆਪਣਾ ਸਟੋਰ ਆ, ਸਭ ਕੁਝ ਆ, ਹਰ ਸਭ ਕੁਝ ਘਰ ਦੇ ਵਿੱਚ ਆ, ਬਟ ਵਿਦਆਊਟ ਐਨੀ ਰੀਜ਼ਨ ਉਹਨੇ ਇੰਨੀ ਕੁ ਹਾਈਪਰ ਵੀ ਜੋ ਅੱਗੇ ਚੀਜ਼ਾਂ ਆਈਆਂ ਚੁੱਕ ਚੁੱਕ ਕੇ ਮਾਰੀਆਂ, ਕੁਝ ਵੀ ਨਾ ਸਮਝ ਲੱਗੇ। ਐਂਡ ਬਹੁਤ ਵਧੀਆ ਫੈਮਿਲੀ, ਡੀਸੈਂਟ ਫੈਮਿਲੀ ਆ। ਫਿਰ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਮੈਂ ਜਿਹੜੇ ਸੁਣ ਵੀ ਰਹੇ ਆ ਉਹਨਾਂ ਨੇ ਵੀ ਗੱਲ ਕਹਿਣੀ ਚਾਹੁੰਦਾ ਵੀ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ, ਹੌਸਲਾ ਰੱਖੋ, ਕਿਉਂਕਿ ਇਹ ਨੂਰੀ ਇਲਮ ਆ, ਨੂਰੀ ਇਲਮ ਸਲੋ ਚੱਲਦਾ। ਹੁਣ ਕਈ ਕੇਸਿਸ ਇਦਾਂ ਦੇ ਆ ਜਿੱਥੇ ਅੱਜ ਛੇ ਛੇ ਮਹੀਨੇ ਬਾਅਦ ਜਾ ਕੇ ਪੋਜ਼ਿਟਿਵ ਰਿਸਪੌਂਸ ਆਉਂਦੇ ਆ। ਇੱਕ ਅਮਰੀਕਾ ਤੋਂ ਕੇਸ ਆ, ਉਹ ਉਹਨਾਂ ਦੀ ਵੀ ਅ, ਆਪਣਾ ਮੈਸੇਜ ਆ ਗਿਆ, ਵੌਇਸ ਮੈਸੇਜ ਆ ਗਿਆ, ਛੇ ਮਹੀਨੇ ਹੋ ਗਏ, ਛੇ ਮਹੀਨੇ ਬਾਅਦ ਜਾ ਕੇ ਬੇਟਾ ਕਹਿਣੇ ਚ ਆਇਆ। ਸੋ ਹੁੰਦਾ ਜ਼ਰੂਰ ਆ, ਨਾ ਹੋਣ ਵਾਲਾ ਸਾਡੀ ਕਿਤਾਬ 'ਚ ਵਰਕਾ ਨਹੀਂ। ਜਿਹੜੀਆਂ ਮੈਂ ਗੱਲਾਂ ਕਹਿਣਾ ਉਹਨਾਂ ਉੱਤੇ ਪੂਰਾ ਇਲਮ ਕਰੋ, ਕੰਮ ਹੋਊਗਾ, ਬਟ ਟਾਈਮ ਲੱਗਦਾ। ਜੇ ਕਿਸੇ ਦਾ ਸ਼ਰਾਬ ਦਾ ਕੇਸ ਚੱਲ ਰਿਹਾ ਵਾ, ਕੋਈ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਆ, ਹੱਲ ਹੋਊਗਾ, ਇੱਕ ਸੌ ਇੱਕ ਪਰਸੈਂਟ ਹੋਊਗਾ, ਬਟ ਟਾਈਮ ਲੱਗਣਾ ਜੇ, ਕਿਉਂਕਿ ਇਹ ਨੂਰੀ ਇਲਮ ਆ, ਨੂਰੀ ਇਲਮ ਸਲੋ ਚੱਲਦਾ ਹੈ। ਹਮੇਸ਼ਾ ਸੋਚ ਕੇ ਚੱਲੋ।
ਇਲਮ ਹੁੰਦੇ ਕਿੰਨੇ ਤਰ੍ਹਾਂ ਦੇ ਆ ਉਦਾਂ ਬੇਸਿਕਲੀ?
ਬੇਸਿਕਲੀ ਇਲਮ ਤਾਂ ਦੋ ਹੀ ਆ, ਇੱਕ ਨੂਰੀ ਤੇ ਇੱਕ ਕਾਲਾ।
ਅੱਛਾ।
ਜੇ ਸ਼- ਮੋਟੀ ਤੌਰ ਤੇ ਆਪਾਂ ਚੱਲੀਏ, ਨੂਰੀ ਇਲਮ ਦੇ ਵਿੱਚ ਨੂਰ ਆ ਜਾਂਦਾ, ਪਰਮਾਤਮਾ ਦਾ ਨੂਰ ਆ ਜਾਂਦਾ, ਪੀਰਾਂ ਫਕੀਰਾਂ ਦੀ ਐਨਰਜੀ ਆ ਜਾਂਦੀ ਹੈ, ਗੁਰੂਆਂ ਦੀ ਐਨਰਜੀ ਆ ਜਾਂਦੀ ਹੈ, ਪੋਜ਼ਿਟਿਵ ਐਨਰਜੀ ਆ ਜਾਂਦੀ, ਦੇਵੀ ਦੇਵਤਿਆਂ ਦੀ ਐਨਰਜੀ ਆ ਜਾਂਦੀ ਹੈ, ਜਿਹੜੀ ਐਨਰਜੀ ਦੇ ਨਾਲ ਲੋਕਾਂ ਦਾ ਦੁੱਖ ਦਰਦ ਕਿਉਰ ਕੀਤਾ ਜਾਂਦਾ, ਇਹਨਾਂ ਨੈਗੇਟਿਵ ਐਂਟੀਟੀਜ਼ ਨੂੰ ਹਟਾਇਆ ਜਾਂਦਾ। ਤੇ ਇੱਕ ਇਲਮ ਆ ਕਾਲਾ। ਹੁਣ ਕਾਲੇ ਇਲਮ ਦੇ ਨਾਲ ਵੀ ਕਈ ਕਹਿੰਦੇ ਅਸੀਂ ਇਲਾਜ ਕਰਦੇ ਹਾਂ, ਬਟ ਕਾਲੇ ਇਲਮ ਦੀ ਐਨਰਜੀ ਦੇ ਵਿੱਚ ਉਹੀ ਭੂਤ ਪ੍ਰੇਤ, ਜਿੰਨ ਅਹ,
ਮਤਲਬ ਫਿਰ ਜਿਹੜਾ ਜਿਹੜਾ ਮਤਲਬ ਜਿਹੜੇ ਕੇਸਿਸ ਨੂਰੀ ਦੇ ਨਾਲ ਨਾ ਹੱਲ ਹੋ ਸਕਣ, ਫਿਰ ਉੱਥੇ ਕਿਤੇ ਨਾ ਕਿਤੇ ਕਾਲਾ ਇਲਮ ਵਰਤਿਆ ਜਾਂਦਾ।
ਦੇਖੋ, ਕਾਲਾ ਅਸੀਂ ਵੀ ਵਰਤਦੇ ਹਾਂ, ਬਟ ਕਾਲਾ ਵਰਤਣ ਦਾ ਕਾਰਨ ਕੀ ਹੁੰਦਾ ਵਾ, ਜਦੋਂ ਅਸੀਂ ਉਹਨਾਂ ਨੈਗੇਟਿਵ ਐਂਟੀਟੀਜ਼ ਦਾ ਭੋਗ ਪ੍ਰਸ਼ਾਦ ਦਿੰਦੇ ਹਾਂ।
ਹੂੰ ਹੂੰ
ਜਿਹੜੀ ਜਿਹੜੀ ਐਂਟੀਟੀ ਦਾ ਚੱਲਣਾ ਹੀ ਜਿਹਨੇ ਸ਼ਰਾਬ ਤੇ ਆ, ਜਿਹੜੀ ਐਂਟੀਟੀ ਨੇ ਜਾਣਾ ਹੀ ਅਹ, ਮਾਸ ਤੇ ਆ, ਮੀਟ ਤੇ ਆ, ਹੁਣ ਜੋ ਉਹਦਾ ਬਣਦਾ ਉਹਦਾ ਦਿਆਂਗੇ, ਪਰ ਦਿਆਂਗੇ ਕਿਸੇ ਦੇ ਭਲੇ ਦੀ ਖਾਤਰ, ਨਾ ਕਿ ਕਿਸੇ ਦਾ ਮਾੜਾ ਕ- ਕਰਨ ਦੀ ਖਾਤਰ ਕਾਲਾ ਚਲਾਵਾਂਗੇ। ਕਾਲਾ ਵਰਤਿਆ ਜਾਂਦਾ ਆ, ਪਰ ਨੂਰੀ ਇਲਮ ਦੇ ਵਿੱਚ ਕਾਲਾ ਕਦੋਂ ਵਰਤਿਆ ਜਾਂਦਾ? ਕੱਟਣ ਵਾਸਤੇ, ਕਾਟ ਆ, ਨਾ ਕਿ ਕਿਸੇ ਦਾ ਮਾੜਾ ਕਰਨ ਲਈ ਕਾਲਾ ਵਾ। ਇੱਕ ਕਾਲਾ ਉਹ ਵਾ ਜਿਹੜਾ ਕਿਸੇ ਦਾ ਮਾੜਾ ਕਰਨ ਵਾਸਤੇ ਵਰਤਿਆ ਜਾਂਦਾ, ਉਹ ਇਲਮ ਆ। ਉਹਦੇ ਵਿੱਚ ਅਹ, ਜਿਹੜਾ ਵਾ ਵੀ ਕਈ ਤਰ੍ਹਾਂ ਦੇ ਭੂਤ ਪ੍ਰੇਤ, ਜਿੰਨ, ਕ- ਪ- ਪਤਾਲ, ਬਸ- ਬਸਾਜ, ਖੇਤਰਪਾਲ, ਕਈ ਕੁਝ ਬ੍ਰਹਮ ਰਾਖਸ਼, ਕਈ ਕੁਝ ਕਾਲੇ ਇਲਮ ਦੇ ਵਿੱਚ ਵਰਤ ਲੈਂਦੇ ਆ। ਬਟ ਨੂਰੀ ਇਲਮ ਦੇ ਵਿੱਚ ਕੀ ਫਰਕ ਹੈ ਕਿ ਨੂਰੀ ਇਲਮ ਦੇ ਵਿੱਚ ਕੋਈ ਵੀ ਇਦਾਂ ਦੀ ਚੀਜ਼ ਨੂੰ ਯੂਜ਼ ਨਹੀਂ ਕੀਤਾ ਜਾਂਦਾ। ਨੂਰੀ ਇਲਮ ਜਿਹੜਾ ਵਾ ਚੌਵੀ ਕੈਰਟ ਗੋਲਡ ਆ। ਹਾਂ, ਸਿਰਫ ਇਹ ਆ ਵੀ ਉਹਦੀ ਕਾਟ ਕਰਨ ਵਾਸਤੇ ਉਹਨਾਂ ਦੇ ਭੋਗ ਪ੍ਰਸ਼ਾਦ ਜਿਹੜੇ ਨੈਗੇਟਿਵ ਐਂਟੀਟੀਜ਼ ਦੇ ਦਿੱਤੇ ਜਾਂਦੇ ਆ, ਜਿੱਦਾਂ ਉਹ ਲਾਈਆਂ ਗਈਆਂ ਉਦਾਂ ਹੀ ਉਹਨਾਂ ਨੂੰ ਲਾਇਆ ਜਾਂਦਾ ਵਾ। ਇਹ ਫਰਕ ਆ।
ਸੋ ਬੇਸਿਕਲੀ ਜਿਹੜੀਆਂ ਮਲੀਨ ਸ਼ਕਤੀਆਂ ਲੱਗਦੀਆਂ ਨੇ, ਕਈ ਵਾਰੀ ਅਸੀਂ ਇਹਨਾਂ ਨੂੰ ਡਾਇਗਨੋਸ ਕਰਨ ਦੇ ਵਿੱਚ ਵੀ ਕਾਫੀ ਸਮਾਂ ਲਗਾ ਦਿੰਦੇ ਆ। ਕਈ ਵਾਰੀ ਜਿਹੜੇ ਤੁਸੀਂ ਸਿੰਪਟਮ ਦੱਸੇ, ਠੀਕ ਹੈ, ਇਨੀਸ਼ੀਅਲ ਤੌਰ ਤੇ, ਕਿਉਂਕਿ ਅਸੀਂ ਮਾਡਰਨ ਯੁੱਗ ਦੇ ਵਿੱਚ ਰਹਿ ਰਹੇ ਹਾਂ, ਸੋ ਇਨੀਸ਼ੀਅਲ ਤੌਰ ਦੇ ਉੱਤੇ ਤਾਂ ਆਪਾਂ ਪਹਿਲਾਂ ਜਾਂਦੇ ਹਾਂ ਮੈਡੀਕਲ ਸਰਵਿਸਿਜ਼ ਦੇ ਉੱਤੇ, ਅਸੀਂ ਪਹਿਲਾਂ ਡਾਕਟਰਸ ਕੋਲ ਜਾਂਦੇ ਹਾਂ। ਜਦੋਂ ਡਾਕਟਰਸ ਕੋਲ ਹੱਲ ਨਹੀਂ ਨਿਕਲ ਪਾਉਂਦਾ, ਫਿਰ ਅਸੀਂ ਡਾਕਟਰਸ ਬਦਲਦੇ ਰਹਿੰਦੇ, ਬਦਲਦੇ ਰਹਿੰਦੇ। ਇਹ ਇਹ ਪ੍ਰੋਸੈਸ ਦੇ ਵਿੱਚ ਘੱਟੋ ਘੱਟ ਛੇ ਤੋਂ ਸੱਤ ਮਹੀਨੇ ਦਾ ਸਮਾਂ ਨਿਕਲ ਜਾਂਦਾ, ਮਤਲਬ ਇਹਨੂੰ ਕਹਿ ਸਕਦੇ ਹਾਂ ਇਹ ਬਹੁਤ ਲੰਬਾ ਸਮਾਂ ਹੋ ਜਾਂਦਾ ਹੈ, ਤੇ ਉਦੋਂ ਤੱਕ ਉਹ ਜਿਹੜੀਆਂ ਸ਼ਕਤੀਆਂ ਹੌਲੀ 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 ਹੋਰ ਘਰ ਕਰ ਲੈਂਦੀਆਂ ਨੇ। ਸੋ ਕੀ ਇਹ ਚੀਜ਼ ਵੀ ਇਫੈਕਟ ਕਰਦੀ ਹੈ ਕਿ ਜੇ ਇਹਨਾਂ ਚੀਜ਼ਾਂ ਨੂੰ ਇਨੀਸ਼ੀਅਲ ਪੁਆਇੰਟ ਦੇ ਉੱਤੇ ਡਾਇਗਨੋਸ ਕਰਕੇ ਟ੍ਰੀਟਮੈਂਟ ਦੇ ਦਿੱਤਾ ਜਾਵੇ ਤਾਂ ਉਹ ਜਲਦੀ ਹੱਲ ਹੋ ਸਕਦਾ, ਪਰ ਜਿੱਦਾਂ ਜਿੱਦਾਂ ਇਹ ਜਿਹੜੀ ਇਹਦੀਆਂ ਇਹ ਸ਼ਕਤੀਆਂ ਮਤਲਬ ਲੇਟ ਹੋਈ ਜਾਂਦੀਆਂ ਜਾਂ ਜ਼ਿਆਦਾ ਘਰ ਕਰੀ ਜਾਂਦੀਆਂ, ਤੇ ਫਿਰ ਇਹਨਾਂ ਨੂੰ ਕੱਢਣਾ ਔਖਾ ਹੋ ਜਾਂਦਾ?
ਦੇਖੋ, ਨੈਚੁਰਲੀ ਗੱਲ ਆ, ਜੇ ਤਾਂ ਗ- ਗੱਲ ਹੈਗੀ ਆ ਜਿੱਦਾਂ ਕਲੇਸ਼ ਦੀ, ਘਰ 'ਚ ਬਿਨਾਂ ਵਜ੍ਹਾ ਤੋਂ ਲੜਾਈ ਝਗੜਾ ਸ਼ੁਰੂ ਹੋ ਗਿਆ, ਉਹਦਾ ਜੇ ਤਾਂ ਟ੍ਰੀਟਮੈਂਟ ਉੱਥੇ ਹੀ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅੱਗੇ ਡਿਵੋਰਸ ਤੱਕ ਗੱਲ ਚਲੇ ਜਾਏਗੀ, ਪਰਿਵਾਰ ਟੁੱਟ ਜਾਏਗਾ, ਮੁੰਡਾ ਅਲੱਗ ਹੋ ਜਾਏਗਾ, ਵੱਖਰਾ ਰਹਿਣ ਲੱਗ ਪਏਗਾ।
ਜੀ, ਹੂੰ
ਹੁਣ ਦੂਜੀ ਗੱਲ ਆ ਗਈ ਬਿਮਾਰੀ ਦੀ।
ਜੀ,
ਸਟਾਰਟਿੰਗ ਦੇ ਉੱਤੇ ਕੋਈ ਗਲਤ ਸ਼ਕਤੀ ਲਾਈ, ਉਹਦਾ ਹੱਲ ਹੋ ਗਿਆ ਤਾਂ ਠੀਕ ਆ, ਨਹੀਂ ਤੇ ਬਾਅਦ ਵਿੱਚ ਨੈਗੇਟਿਵਿਟੀ ਨੇ ਜਦੋਂ ਸਰੀਰ ਨੂੰ ਖਰਾਬ ਕਰਤਾ, ਜਿੱਦਾਂ ਰੀਸੈਂਟਲੀ ਦੋ ਦਿਨ ਪਹਿਲਾਂ ਕੇਸ ਆਇਆ ਵੀ ਉਹ ਲੇਡੀ ਜਿਹੜੀ ਆ ਉਹ ਅ- ਇਸ ਟਾਈਮ ਤੇ ਆਪਣਾ ਐਡਮਿੰਟਨ ਆ ਕੈਨੇਡਾ, ਇੱਥੋਂ ਉਹਦੇ ਹਸਬੈਂਡ ਆਏ ਸੀ, ਆਪਾਂ ਇਲਾਜ ਸ਼ੁਰੂ ਕੀਤਾ ਤੇ ਉਹ ਹੁਣ ਵੀਲ ਚੇਅਰ ਦੇ ਉੱਤੇ ਆ ਐਂਡ ਸਾਰਾ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਗਠੀਏ ਦਾ ਭਰਿਆ ਪਿਆ ਵਾ, ਦਰਦਾਂ ਹੁੰਦੀਆਂ ਆ, ਮੂੰਹ ਵਿੰਗਾ ਹੋ ਚੁੱਕਾ ਵਾ। ਹੁਣ ਜਿਹੜੀ ਚੀਜ਼ ਨੈਗੇਟਿਵਿਟੀ ਖਰਾਬ ਕਰ ਚੁੱਕੀ ਆ, ਉਹ ਦੁਬਾਰਾ ਨਹੀਂ ਬਣ ਸਕਦੀ।
ਹੂੰ ਇਹ ਤਾਂ ਹੈ, ਹਾਂਜੀ।
ਜਿਹੜੀ ਬਾਡੀ ਖਰਾਬ ਹੋ ਗਈ, ਹੁਣ ਉਹਨੂੰ ਪੈਰਾਲਾਈਸਿਸ ਹੋ ਗਿਆ, ਹੁਣ ਉਹ ਵੀਲ ਚੇਅਰ ਦੇ ਉੱਤੇ ਆ, ਮੂੰਹ ਇੱਕ ਸਾਈਡ ਨੂੰ ਚਲਾ ਗਿਆ ਵਾ, ਤੇ ਹੁਣ ਉਹ ਜਿਹੜਾ ਸਰੀਰ ਸੁੱਕ ਗਿਆ ਵਾ, ਮਸਾਣੀ ਲਾਤੀ ਆ, ਮਸਾਣੀ ਖਵਾਤੀ, ਮਸਾਣੀ ਲਾਤੀ, ਸਰੀਰ ਸੁੱਕ ਕੇ ਕੰਡਾ ਹੋ ਗਿਆ।
ਹੂੰ
ਹੁਣ ਉਹਦੇ ਵਿੱਚ ਉਹਦਾ ਐਂਡ ਆ ਗਿਆ, ਨੁੱਚੜ ਗਿਆ ਸਾਰਾ ਸਰੀਰ, ਹੁਣ ਉਹਦੇ ਵਿੱਚ ਉਹ ਚੀਜ਼ ਦੁਬਾਰਾ ਨਹੀਂ ਬਣ ਸਕਦੀ। ਹਾਂ, ਸਟਾਰਟਿੰਗ ਪੁਆਇੰਟ ਦੇ ਉੱਤੇ ਜੇ ਉਹਦਾ ਇਲਾਜ ਸ਼ੁਰੂ ਹੋ ਜੇ ਤਾਂ ਉਹ ਕਿਉਰ ਹੋ ਸਕਦਾ ਆ।
ਹੂੰ ਲਾਈਕ ਇਨ ਸੇਮ ਵੇ ਜਿੱਦਾਂ ਅਸੀਂ ਕੈਂਸਰ ਦੀ ਗੱਲ ਕਰੀਏ, ਜਿੱਦਾਂ ਕੈਂਸਰ ਦੀਆਂ ਸਟੇਜੇਸ ਹੁੰਦੀਆਂ, ਜੇ ਥਰਡ ਸਟੇਜ ਤੇ ਜਾ ਕੇ ਆਪਾਂ ਟਰੀਟ ਕਰੀਏ, ਉਹਦੇ ਬਹੁਤ ਘੱਟ ਚਾਂਸਸ ਹੁੰਦੇ ਕਿ ਕਿਉਰ ਹੋਵੇ, ਪਰ ਜਿਹਨੂੰ ਫਰਸਟ ਸਟੇਜ ਦੇ ਉੱਤੇ ਅਸੀਂ ਉਹ ਫੜ ਲਈਏ ਤੇ ਈਜ਼ੀਲੀ ਕਿਉਰ ਕੀਤੀ ਜਾ
ਬਿਲਕੁਲ। ਬਿਲਕੁਲ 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 ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ ਸੇਮ ਥਿੰਗ ਆ ਵੀ ਜਿੰਨਾ ਟਾਈਮ ਇਹਨਾਂ ਐਨਰਜੀਜ਼ ਨੂੰ ਮਿਲਦਾ ਆ ਆਪਣਾ ਕੰਮ ਕਰਨ ਵਾਸਤੇ, ਜਿਹੜੇ ਕੰਮ ਵਾਸਤੇ ਉਹ ਲਾਈਆਂ ਗਈਆਂ, ਤੇ ਓਨਾ ਹੀ ਟਾਈਮ ਅੱਗੇ ਤੋਂ ਅੱਗੇ ਸਿਚੁਏਸ਼ਨ ਜਿਹੜੀ ਆ ਉਹ ਵਰਸ ਤੋਂ ਵਰਸ ਹੁੰਦੀ ਜਾਂਦੀ ਹੈ, ਵੀ ਡੇ ਬਾਈ ਡੇ ਇਨਸਾਨ ਜਿਹੜਾ ਮੌਤ ਦੇ ਮੂੰਹ ਵੱਲ ਨੂੰ ਵੱਧਦਾ ਜਾਂਦਾ ਹੈ ਜੇ ਉਹਦਾ ਪ੍ਰੋਪਰ ਹੱਲ ਨਾ ਮਿਲੇ ਤੇ।
ਜੀ ਹੂੰ ਹੂੰ
ਸੋ ਸਟਾਰਟਿੰਗ ਪੁਆਇੰਟ ਦੇ ਉੱਤੇ ਜੇ ਹੱਲ ਹੋ ਜੇ, ਅਜੇ ਸਟਾਰਟਿੰਗ ਹੀ ਹੋਈ ਆ, ਤੇ ਜਿੱਦਾਂ ਘਰ 'ਚ ਇੱਕਦਮ ਲੜਾਈ ਹੋਣੀ ਸ਼ੁਰੂ ਹੋਈ ਆ, ਜੇ ਵਿਦਆਊਟ ਐਨੀ ਰੀਜ਼ਨ ਲੜਾਈ ਹੋਣੀ ਸ਼ੁਰੂ ਹੋ ਗਈ ਆ, ਬੜਾ ਸੋਹਣਾ ਪਰਿਵਾਰ ਆ, ਬੜਾ ਸੋਹਣਾ ਪਿਆਰ ਆ, ਐ ਵਧੀਆ ਰਹਿ ਰਹੇ ਆ, ਕੋਈ ਖਾਣ ਦੀ ਪੀਣ ਦੀ ਪੈਸੇ ਦੀ ਕਮੀ ਨਹੀਂ, ਕੋਈ ਗੱਲ ਦੀ ਕਮੀ ਨਹੀਂ। ਸਾਡੀ ਸਿਕਸਥ ਸੈਂਸ ਜਿਹੜੀ ਆ, ਪ੍ਰਮਾਤਮਾ ਨੇ ਜਿਹੜਾ ਖੋਪੜ ਦਿੱਤਾ, ਉਸ ਵੇਲੇ ਉਹਨੂੰ ਯੂਜ਼ ਕਰੋ ਵੀ ਯਾਰ ਹੋਇਆ ਕੀ ਆ।
ਐਡਾ ਵਧੀਆ ਕੁੜੀ ਰਹਿੰਦੀ ਹੈ ਘਰ ਦੇ ਵਿੱਚ, ਐਡਾ ਸਾਹ ਸਾਹ ਲੈਂਦੀ ਹੈ, ਜਾਨ ਦਿੰਦੀ ਸਾਰੇ ਪਰਿਵਾਰ ਦੇ ਵਿੱਚ, ਹੋਇਆ ਕੀ?
ਹੂੰ
ਉਸ ਵੇਲੇ ਆਪਣੇ ਦਿਮਾਗ ਤੋਂ ਕੰਮ ਲਓ, ਸਮਝਦਾਰੀ ਤੋਂ ਕੰਮ ਲਓ ਤੇ ਉਸ ਚੀਜ਼ ਨੂੰ ਜੇ ਸਟਾਰਟਿੰਗ ਤੇ ਡਾਇਗਨੋਸ ਕਰ ਲੋਗੇ ਤਾਂ ਘਰ ਪਰਿਵਾਰ ਟੁੱਟਣ ਤੋਂ ਬਚ ਜਾਂਦੇ ਆ, ਸਰੀਰ ਵੀ ਖਰਾਬ ਹੋਣ ਤੋਂ ਬਚ ਜਾਂਦੇ ਆ, ਕਾਰੋਬਾਰ ਵੀ ਖਰਾਬ ਹੋਣ ਤੋਂ ਬਚ ਜਾਂਦੇ ਆ।
ਹੂੰ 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 ਜੀ
ਪਰ ਜੇ ਇੱਕ ਵਾਰੀ ਸਿਚੁਏਸ਼ਨ ਵਿਗੜ ਗਈ, ਫਿਰ ਗੱਡੀ ਟਰੈਕ ਤੇ ਆਉਣ ਤੇ ਪਤਾ ਨਹੀਂ ਕਿੰਨਾ ਟਾਈਮ ਲੱਗੇ।
ਹੂੰ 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 ਸੋ ਮੈਨੂੰ ਲੱਗਦਾ ਹੈ ਕਿ ਅੱਜ ਅਸੀਂ ਬੜੇ ਬਰੀਕੀ ਦੇ ਨਾਲ ਜਿਹੜੀਆਂ ਮਲੀਨ ਸ਼ਕਤੀਆਂ ਹੈ, ਇਹਨਾਂ ਦੇ ਹਰੇਕ ਪਹਿਲੂ ਨੂੰ ਖੋਲ੍ਹਿਆ ਹੈ। ਉਮੀਦ ਕਰਦੀ ਹਾਂ ਕਿ ਸਾਡਾ ਅੱਜ ਦਾ ਇਹ ਪੋਡਕਾਸਟ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਕਾਰੀ ਹੋਵੇਗਾ। ਸੋ ਇਸ ਤਰੀਕੇ ਦੇ ਹੋਰ ਐਪੀਸੋਡਸ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਤੁਹਾਡਾ ਆਪਣਾ ਪੋਡਕਾਸਟ ਚੈਨਲ ਹੈ Ruhani Rahat with DrJagjitJassi ਜੀ। ਸਤਿ ਸ਼੍ਰੀ ਅਕਾਲ।